ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦੇ ਹਾਲਾਤਾਂ ਦੀ, ਖਾਸ ਕਰਕੇ ਪੰਜਾਬ ਦੀ ਸਿਆਸਤ ਦੀ। ਅੱਜ ਪੰਜਾਬ ਦਾ ਹਰ ਇੱਕ ਨੂੰ ਬਹੁਤ ਫਿਕਰ ਹੈ। ਆਮ ਜਨਤਾ ਲੈ ਲਓ, ਆਮ ਜਨਤਾ ਨਾਲੋਂ ਜਿਹੜੇ ਸਿਆਸੀ ਲੀਡਰ ਹੈ, ਉਹਨਾਂ ਨੂੰ ਜ਼ਿਆਦਾ ਫਿਕਰ ਹੈ। ਔਰ ਉਹ ਸਿਆਸੀ ਲੀਡਰ ਕਿਹੜੇ ਹੈ? ਸਿਆਸੀ ਲੀਡਰ ਉਸ ਨੂੰ ਪੰਜਾਬ ਦਾ ਜ਼ਿਆਦਾ ਫਿਕਰ ਹੈ ਜਿਹੜਾ ਸੱਤਾ ਵਿੱਚ ਨਹੀਂ ਹੁੰਦਾ। ਉਹ ਕਿਸੇ ਵੀ ਪਾਰਟੀ ਦਾ ਹੋ ਸਕਦਾ, ਉਸ ਲੀਡਰ ਨੂੰ ਪੰਜਾਬ ਦਾ ਬਹੁਤ ਫਿਕਰ ਹੁੰਦਾ। ਜਦੋਂ ਉਹ ਸੱਤਾ ਵਿੱਚ ਆ ਜਾਂਦਾ, ਫਿਰ ਉਹ ਸਮੀਕਰਨ ਬਦਲ ਜਾਂਦੇ ਆ, ਸੋਚ ਬਦਲ ਜਾਂਦੀ ਹੈ। ਜਦੋਂ ਕੁਰਸੀ ਥੱਲੇ ਨਹੀਂ ਹੁੰਦੀ, ਉਦੋਂ ਪੰਜਾਬ ਦੇ ਮਸਲਿਆਂ ਦਾ ਫਿਕਰ ਹੁੰਦਾ, ਪੰਜਾਬ ਦੇ ਪਾਣੀ ਦਾ ਫਿਕਰ ਹੁੰਦਾ, ਪੰਜਾਬ ਵਿੱਚ ਹੁੰਦੀ ਲੁੱਟ, ਗਰੀਬਾਂ ਨਾਲ ਧੱਕੇ, ਰਿਸ਼ਵਤ, ਨਸ਼ਾ, ਬੜਾ ਕੁਛ, ਮਿਲਾਵਟਖੋਰੀ। ਪਰ ਜਦੋਂ ਸਾਡੇ ਥੱਲੇ ਕੁਰਸੀ ਆ ਜਾਂਦੀ ਹੈ, ਉਹ ਕੋਈ ਵੀ ABC leader ਹੋ ਸਕਦਾ, ਫਿਰ ਸਾਨੂੰ ਕਿਸੇ ਪੰਜਾਬ ਦੇ ਪਾਣੀ ਦਾ ਕੋਈ ਮਤਲਬ ਨਹੀਂ, ਪੰਜਾਬ ਦੇ ਕਿਸੇ ਮਸਲੇ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਸਿਰਫ ਸਾਨੂੰ ਮਤਲਬ ਹੁੰਦਾ ਕਿ ਅਸੀਂ ਆਪਣੀ ਜਾਇਦਾਦ ਕਿਵੇਂ ਵਧਾਉਣੀ ਆ, ਅਸੀਂ ਆਪਣੇ ਇੱਕ, ਦੋ, ਚਾਰ ਸ਼ੈਲਰ ਕਿਵੇਂ ਵਧਾਉਣੇ ਆ, ਅਸੀਂ ਆਪਣੇ ਵੱਡੇ ਵੱਡੇ ਮਾਲ ਕਿਵੇਂ ਖੜ੍ਹੇ ਕਰਨੇ ਆ, ਅਸੀਂ ਆਪਣੇ ਕੋਈ ਭੱਠੇ, ਕੋਈ ਟਰਾਂਸਪੋਰਟਾਂ, ਬੜਾ ਕੁਛ। ਉਹ ਸਿਰਫ ਪੰਜਾਬ ਵਿੱਚ ਨਹੀਂ, ਪੰਜਾਬ ਤੋਂ ਬਾਹਰ, ਪੰਜਾਬ ਤੋਂ ਬਾਹਰ ਇੰਡੀਆ ਵਿੱਚ ਨਹੀਂ, ਦੂਸਰੇ ਤੀਸਰੇ ਦੇਸ਼ਾਂ ਵਿੱਚ ਵੀ ਅੱਜ ਕੱਲ੍ਹ ਇਹ ਰੁਝਾਨ ਚੱਲ ਰਿਹਾ ਕਿ ਇੱਥੋਂ ਦੂਜੇ ਥਾਂ ਜਾ ਕੇ, ਤੀਜੇ ਥਾਂ ਜਾ ਕੇ ਆਪਣੀ ਜਾਇਦਾਦ ਬਣਾਓ। ਬਣਦੀਆਂ ਪਈਆਂ, ਪਹਿਲਾਂ ਵੀ ਬਣਦੀਆਂ ਰਹੀਆਂ, ਹੁਣ ਵੀ ਬਦਸਤੂਰ ਜਾਰੀ ਹੈ। ਇੱਕ ਸਰਕਾਰ ਆਉਂਦੀ ਆ, ਦੋ ਸਰਕਾਰਾਂ ਆਉਂਦੀਆਂ, ਤੀਜੀ ਸਰਕਾਰ ਆਉਂਦੀ ਆ, ਸ਼ਾਇਦ ਲੋਕਾਂ ਨੂੰ ਸੀ ਸ਼ਾਇਦ ਆਹ ਸੁਧਾਰ ਕਰ ਦੂ, ਆਹ ਸੁਧਾਰ ਕਰ ਦੂ, ਪਰ ਕੀ ਸਰ੍ਹਾਣਾ ਉੱਥੇ ਦਾ, ਲੱਕ ਉੱਥੇ ਦਾ ਉੱਥੇ। ਸਰ੍ਹਾਣਾ ਬਦਲਣ ਦਾ ਕੋਈ ਫਰਕ ਨਹੀਂ ਪਿਆ। ਕਹਿੰਦੇ ਮੰਜੇ ਦੇ ਸਰ੍ਹਾਣਾ ਇਸ ਪਾਸੇ ਕਰ ਲਓ ਚਾਹੇ ਇਸ ਪਾਸੇ ਕਰ ਲਓ, ਲੱਕ ਵਿਚਾਲੇ ਹੀ ਆਉਣਾ। ਹੁਣ ਇਹ ਤੇ ਹੋਈ ਗੱਲ ਲੀਡਰਾਂ ਦੀ ਕਿ ਲੀਡਰ ਕਿੰਨੇ ਕੁ ਸੁਹਿਰਦ ਆ, ਕਿਉਂਕਿ ਇਹਨਾਂ ਦੇ ਖੁਦ ਅੱਗੇ ਇਹਨਾਂ ਦੇ ਪਿਆਦੇ, ਨਿੱਕੇ ਨਿੱਕੇ ਲੀਡਰ ਗਲੀਆਂ ਦੇ, ਮੁਹੱਲਿਆਂ ਦੇ, ਸ਼ਹਿਰਾਂ ਦੇ, ਜਿਹੜੇ ਇਹਨਾਂ ਨੇ ਰੱਖੇ ਹੁੰਦੇ, ਆਪਣੇ ਕੋਲੋਂ ਕਰਿੰਦੇ ਰੱਖੇ ਹੁੰਦੇ ਆ, ਮਾਇਆ ਪਰ ਇਕੱਠੀ ਕਰਨ ਨੂੰ, ਪੈਸੇ ਇਕੱਠੇ ਕਰਨ ਨੂੰ ਤਰੀਕੇ ਲੱਭੇ ਹੁੰਦੇ ਆ। ਉਹਨਾਂ 'ਚ ਬੜਾ ਕੁਛ। ਉਹ ਗੱਲ ਫੇਰ ਕਿਸੇ ਦਿਨ ਕਰਾਂਗੇ ਆਪਾਂ। ਹੁਣ ਗੱਲ ਆ ਕਿ ਲੋਕੀ ਕੀ ਕਰਨ? ਲੋਕੀ, ਅਸੀਂ, ਉਹਨਾਂ 'ਚ ਮੈਂ ਵੀ ਆਉਣਾ, ਅਸੀਂ ਵੀ ਬਰਾਬਰ ਦੇ ਭਾਈਵਾਲ ਹਾਂ। ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਲੀਡਰਾਂ ਤੋਂ ਵੱਧ ਯੋਗਦਾਨ ਸਾਡਾ।
ਸਾਡੇ 'ਚ ਕੌਣ ਆਉਂਦਾ? ਸਾਡੇ 'ਚ ਹਰ ਉਹ ਮੁਲਾਜ਼ਮ ਆਉਂਦਾ, ਹਰ ਉਹ ਕਾਰੋਬਾਰੀ ਆਉਂਦਾ ਜਿਹੜੇ ਨੇ ਸਿਰਫ ਪੈਸਾ, ਕਿਉਂਕਿ ਮੁੱਕਦੀ ਗੱਲ ਹੈ, ਲੀਡਰ ਵੀ ਪੈਸਾ ਤੇ ਆਮ ਜਨਤਾ, ਚਾਹੇ ਕੋਈ ਵੀ ਕਾਰੋਬਾਰ ਆ, ਉਹਦਾ ਮੇਨ ਮੁੱਖ ਮੁੱਦਾ, ਟੀਚਾ, ਨਿਸ਼ਾਨਾ ਕੀ ਹੁੰਦਾ? ਸਿਰਫ ਪੈਸਾ। ਔਰ ਜਦੋਂ ਇਲੈਕਸ਼ਨ ਆਉਂਦੀ, ਕੋਈ ਇਲੈਕਸ਼ਨ ਛੋਟੀ ਹੋਵੇ, ਕੋਈ ਵੱਡੀ ਹੋਵੇ, ਤੁਸੀਂ ਦੇਖਿਆ ਤੇ ਮੈਂ ਵੀ ਦੇਖਿਆ, ਉੱਥੇ ਕੀ ਚੱਲਦਾ? ਅਸੀਂ 500-500 ਰੁਪਏ 'ਚ ਆਪਣੇ ਆਪ ਨੂੰ ਵੇਚ ਦਿੰਦੇ ਹਾਂ, ਇੱਕ ਸੰਤਰੇ ਦੀ ਬੋਤਲ ਪਿੱਛੇ ਆਪਣੇ ਆਪ ਨੂੰ ਵੇਚ ਦਿੰਦੇ ਹਾਂ। ਫਿਰ ਉਹਦਾ ਖਾਮਿਆਜ਼ਾ ਅਸੀਂ ਇਹ ਨਹੀਂ ਸੋਚਦੇ ਕਿ ਜਿਹੜਾ ਸਾਨੂੰ ਇੱਕ ਸੰਤਰੇ ਦੀ ਬੋਤਲ ਦੇ ਰਿਹਾ ਜਾਂ ਇਹ ਪੰਜ ਜੀਅ ਆ, ਸਾਨੂੰ 2500 ਰੁਪਇਆ, 3000 ਰੁਪਇਆ, 5000 ਰੁਪਇਆ, 10,000 ਰੁਪਇਆ ਦੇ ਰਿਹਾ, ਉਹਨੇ ਕਿੱਥੋਂ ਦੇਣਾ ਜਾਂ ਉਹਨੇ 10,000 ਦੇ ਬਿਨਾਹ ਤੇ ਕਿੰਨੇ ਲੱਖਾਂ ਤੇ ਕਿੰਨੇ ਕਰੋੜਾਂ ਇਕੱਠਾ ਕਰਨਾ, ਇਹ ਕਦੇ ਸੋਚਿਆ ਆਪਾਂ? ਨਹੀਂ। ਇਸ ਕਰਕੇ ਮੈਂ ਕਹਿੰਦਾ ਕਿ ਉਹਦੇ ਨਾਲੋਂ ਵੱਧ, ਉਹਨਾਂ ਲੀਡਰਾਂ ਨਾਲੋਂ ਜ਼ਿਆਦਾ ਗੁਨਾਹਗਾਰ ਅਸੀਂ ਵੀ ਹਾਂ, ਚਾਹੇ ਕੋਈ ਆਮ ਬੰਦਾ, ਚਾਹੇ ਕੋਈ ਕਾਰੋਬਾਰੀ ਹੈ, ਚਾਹੇ ਕੋਈ ਮੁਲਾਜ਼ਮ ਆ, ਕਿਉਂਕਿ ਕਰਪਸ਼ਨ ਨਾਂ ਦਾ ਕੋਹੜ ਨਹੀਂ ਖਤਮ ਹੋ ਸਕਦਾ ਜਦੋਂ ਤੱਕ ਕੋਈ ਸੁਹਿਰਦ। ਮੁੱਕਦੀ ਗੱਲ ਇਹ ਹੈ, ਲੀਡਰ ਆਪਾਂ ਕਹਿੰਦੇ ਚੰਗਾ ਲੀਡਰ ਚੁਣੋ, ਚੰਗਾ ਲੈ ਕਿੱਥੋਂ ਆਵਾਂਗੇ, ਕਿੱਥੋਂ ਲੈ ਕੇ ਆਈਏ, ਦੱਸੋ ਮੈਨੂੰ। ਤੁਸੀਂ ਦੱਸ ਦਿਓ ਮੈਨੂੰ, ਕਿਸੇ ਇੱਕ ਲੀਡਰ ਦਾ ਨਾਮ ਦੱਸ ਦਿਓ। ਪੈਸਾ ਹਰ ਇੱਕ ਦਾ ਮੁੱਖ ਆ। ਜਿਹਨੇ ਸਿਆਸਤ ਵਿੱਚ ਆਉਣਾ ਬਾਈ ਜੀ, ਮੁੱਕਦੀ ਗੱਲ ਇਹ ਹੈ, ਜਿਹਨੇ ਸਿਆਸਤ ਵਿੱਚ ਆਉਣਾ, ਉਹਨੇ ਆਪਣਾ ਮੁੱਖ ਮੁੱਦਾ ਪੈਸਾ ਰੱਖ ਕੇ ਹੀ ਆਉਣਾ ਤੇ ਉਹਨੇ ਪੈਸਾ ਹੀ ਕਮਾਉਣਾ। ਉਹਨੂੰ ਕਿਸੇ ਪੰਜਾਬ ਨਾਲ, ਕਿਸੇ ਪੰਜਾਬ ਦੇ ਮਸਲੇ ਨਾਲ, ਉਹਨੂੰ ਕਿਸੇ ਧਰਮ ਨਾਲ, ਕਿਸੇ ਕਰਮ ਨਾਲ, ਕਿਸੇ ਨਾਲ ਕੋਈ ਮਤਲਬ ਨਹੀਂ। ਉਹਨਾਂ ਦਾ ਕਰਮ, ਉਹਨਾਂ ਦਾ ਧਰਮ, ਉਹਨਾਂ ਦਾ ਜਾਤ, ਉਹਨਾਂ ਦੀ ਮਜ਼ਹਬ ਸਿਰਫ ਪੈਸਾ। ਸੋ ਪਿਆਰਿਓ, ਇਹ ਨਿੱਕੀ ਜਿਹੀ ਆਪਣੀ ਗੱਲਬਾਤ ਤੁਹਾਡੇ ਨਾਲ ਕੀਤੀ ਹੈ। ਕਰਨ ਨੂੰ ਗੱਲ ਤੇ ਬਹੁਤ ਲੰਬੀ ਹੋ ਸਕਦੀ ਹੈ, ਬਹੁਤ ਲੰਬੀ, ਪਰ ਜ਼ਿਆਦਾ ਲੰਬੀ ਫਿਰ ਸੁਣਨੀ ਵੀ ਸਰੋਤੇ ਨੂੰ ਮੁਸ਼ਕਲ ਹੋ ਜਾਂਦੀ ਹੈ। ਸੋ ਟੂ the point ਆਪਾਂ ਗੱਲ ਕਰਦੇ ਹੁੰਦੇ ਹਾਂ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਲਿਖ ਕੇ ਦੇਣੇ ਆ, ਸਹਿਮਤ ਹੋ ਤਾਂ ਵੀ, ਨਹੀਂ ਸਹਿਮਤ ਤਾਂ ਵੀ। ਧੰਨਵਾਦ।